ਨਾ ਰਾਤੀ ਵੀ ਆ ਨਾਲ ਹੀ ਮੁੰਡਾ ਜਦੋਂ ਘੁਲਣ ਡਏ ਉਹਨੂੰ ਕੁੱਟਣ ਡਏ ਸੀ, ਨਾਲ ਹੀ ਆ ਮੁੰਡਾ, ਮੈਂ ਆਪ ਇਹਨੂੰ ਧੱਕਾ ਮਾਰ ਕੇ ਸੁੱਟਿਆ। ਹਾਂ, ਰਾਤੀ ਵੀ ਇਹਨਾਂ ਨੇ ਪਤਾ ਨਹੀਂ ਕਿਹੜੀ ਵਜ੍ਹਾ ਤੋਂ ਉਹਨੂੰ ਕੁੱਟਿਆ। ਰਾਤੀ ਸਾਨੂੰ ਨਹੀਂ ਪਤਾ ਇਹਨਾਂ ਨੇ ਕਿਹੜੀ ਵਜ੍ਹਾ ਤੋਂ ਮੁੰਡੇ ਨੂੰ ਕੁੱਟਿਆ। ਨਹੀਂ ਛਡਾਇਆ ਹੀ ਇਹ ਵੀ ਮੁੰਡਾ ਨਾਲ ਹੀ, ਜਿਹੜੇ ਦੂਜੇ ਹੀ ਲੱਭੂ ਹੋਣੀ ਸਾਰੇ।
ਨਹੀਂ ਭਾਜੀ, ਇਹ ਵੀ ਨਾਲ ਇਹ ਵੀ ਮੁੰਡਾ ਨਾਲ ਹੀ ਪਤਾ ਅਸੀਂ ਰਾਤੀ ਆਹੋ ਆਹ ਤੇ ਵੇਖੋ, ਅਜੇ ਅਸੀਂ ਤਾਂ ਹਜੇ ਕਿਸ਼ਤਾਂ ਵੀ ਲਾਉਣੀਆਂ ਹੁੰਦੀਆਂ, ਪਾਣੀ ਲਈ ਆਪਣੇ ਘਰ ਵੀ ਚੱਲ ਟਾਈਮ ਪਾਸ ਕਰ ਲਾਂਗੇ।
ਉਹ ਖਲੋ ਤੇ ਜਾਓ ਤੁਸੀਂ। ਹਾਂਜੀ ਹਾਂਜੀ, ਆ ਗਿਆ। ਦਸ ਪੰਜ ਦਸ ਸ਼ੋਰਟ ਤੇ ਕਰ ਲਈਏ। ਇੱਕ ਮਿੰਟ, ਇੱਥੇ ਲਿਆ।
ਅੰਦਰ ਅੰਦਰ ਵੀ ਵੇਖੋ ਸਾਡਾ ਨੁਕਸਾਨ ਇਹਨਾਂ ਨੇ ਕਿੰਨਾ ਕੀਤਾ ਵਾ। ਅੰਦਰੋਂ ਮਸ਼ੀਨ ਚੁੱਕ ਕੇ ਬਾਹਰ ਭੰਨ ਕੇ ਸੁੱਟ ਦਿੱਤੀ ਆ।
ਆ ਫੜ, ਛੋੜ ਦੋ।
ਜਾਣੀਆਂ ਘਰੇ ਹੀ ਸਾਡੀ ਮੰਮੀ। ਮੇਰੇ ਮਾਮੇ ਦਾ ਮੁੰਡਾ ਪੂਰਾ ਹੋਇਆ, ਉੱਥੇ ਹੀ ਚਲੇ ਗਏ ਇਹਨਾਂ ਦੀ ਮੰਮੀ ਦੇ ਨਾਲ। ਹੁਣੇ ਹੀ ਹੋਇਆ ਏਦਾਂ ਪੌੜੀਆਂ ਚ ਡਿੱਗ ਪਿਆ ਤੇ ਮੁੰਡਾ। ਉਹ ਨਹੀਂ ਚੱਲ ਸਾਰੀ ਨਗਰ ਨਹੀਂ ਕਹਿਣਾ ਕੰਧ ਕਿੱਦਾਂ ਵੱਟ ਕੇ ਗਏ ਆ। ਆ ਸਾਹਮਣੇ ਘਰ ਹੀ ਬੈਠੇ ਸੀ ਸਾਰੇ ਜਾਣੇ ਇਕੱਠੇ ਹੋ ਕੇ। ਹਾਂ ਹਾਂ, ਇਹਨਾਂ ਦੇ ਘਰ ਬੈਠੇ ਸੀ ਸਾਰੇ ਜਾਣੇ।
ਇਹਨਾਂ ਦਾ ਮੁੰਡਾ ਕੀ ਨਾਮ?
ਇਹਨਾਂ ਦੇ ਇਹਨਾਂ ਦਾ ਮੁੰਡਾ ਨਾਲ ਹੀ ਸਾਰੇ ਰਾਜ ਰਾਜਾ ਸਾਡੇ ਹੀ ਰਾਜਾ ਹੀ ਨਾ ਮੁੰਡਾ।
ਕੀ ਨਾਮ?
ਇਹ ਤਸਵੀਰਾਂ amritsar ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਆਪਸੀ ਰੰ/ਜਿ/ਸ਼ ਦਾ ਸ਼ਿਕਾਰ ਇੱਕ ਪਰਿਵਾਰ ਹੋਇਆ ਹੈ, ਜਿੱਥੇ ਕਿ ਇੱਕ ਦੂਜੇ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਜਿਸ ਘਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਸਾਰਾ ਸਮਾਨ ਨੁਕਸਾਨਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਲਾਕੇ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬੇਸ਼ੱਕ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਉੱਥੇ ਹੀ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਨਸ਼ੇ ਦੀ ਖਰੀਦ ਤੇ ਵੇਚ ਨੂੰ ਲੈ ਕੇ ਕੋਈ ਆਪਸੀ ਰੰ/ਜਿ/ਸ਼ ਦੇ ਕਾਰਨ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਨਾਲ ਹੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੌਤ ਹੋਈ ਹੈ ਤੁਹਾਡੇ?
ਵੀਰ ਜੀ, ਅਸੀਂ ਤੇ ਤਿੰਨ ਜਾਣੇ ਘਰ ਹੀ, ਮੇਰੇ ਮਾਮੇ ਦਾ ਮੁੰਡਾ ਪੂਰਾ ਹੋ ਗਿਆ ਪੌੜੀਆਂ 'ਚੋਂ ਡਿੱਗ ਕੇ ਹੁਣੇ ਹੀ, ਤੇ ਉਹ ਤੇ ਉੱਥੇ ਚਲ ਗਏ ਮੇਰੇ ਵੀਰ ਦੇ ਨਾਲ, ਤੇ ਅਸੀਂ ਤਿੰਨੇ ਜਾਣੀਆਂ ਘਰੇ ਸੀ, ਤੇ ਆਪਣੀ ਮੰਮੀ ਨੂੰ ਧੱਕਾ ਮਾਰ ਕੇ ਅੰਦਰ ਵਾੜ ਕੇ ਤੇ ਅਸੀਂ ਤੇ ਭੱਜ ਗਈਆਂ ਕੋਠਾ ਥਾਣੀ ਮੁਲਾਜ਼ਮ ਲੈਣ, ਵੀ ਸਾਡਾ ਇਹਨਾਂ ਨੇ ਬੰਦੂਕਾਂ, ਇਹਨਾਂ ਕੋਲ ਬੜਾ ਕੁਛ ਸੀ, ਦਾਤਰ ਸਾਰਾ ਕੁਛ ਸੀ। ਅਸੀਂ ਤੇ ਆਪ ਲੁਕਦੀਆਂ ਲੁਕਾਉਂਦੀਆਂ ਪੁਲਿਸ ਦੇ ਕੋਲ ਪਹੁੰਚੇ।
ਕਿੰਨੇ ਕਿੰਨੇ ਬੰਦੇ ਸੀ ਇਹ?
ਇਹ ਵੀਹ ਪੱਚੀ ਜਾਣੇ ਸੀ, ਵੀਹ ਪੱਚੀ ਜਾਣੇ ਸਾਡੇ ਬੂਹੇ ਵੀ ਭੰਨ ਕੇ ਗਏ, ਸਾਡਾ ਨੁਕਸਾਨ ਵੀ ਵੇਖੋ ਕਿੰਨਾ ਕਰਕੇ ਗਏ ਆ।
ਪਿੰਗੀ।
ਕੋਈ ਸਾਡਾ ਬੰਦਾ ਨਹੀਂ ਇਸ ਟਾਈਮ 'ਤੇ ਘਰ ਨਹੀਂ। ਮੇਰੇ ਮਾਮੇ ਦੇ ਲੜਕੇ ਦੀ ਅੱਜ ਹੀ ਡੈਥ ਹੋਈ ਸ਼ਾਮੀ ਹੁਣੇ ਹੀ, ਉਹ ਸਾਰੇ ਹੀ ਉੱਥੇ ਗਏ ਆ।
ਤੁਸੀਂ ਪਛਾਣਦੇ ਹੋ ਬੰਦਿਆਂ ਨੂੰ?
ਹਾਂਜੀ, ਅਸੀਂ ਪਛਾਣਦੇ ਹਾਂ।
ਹਾਂਜੀ ਹਾਂ, ਸਾਰਿਆਂ ਨੂੰ ਪਛਾਣ।
ਕੀ ਗੱਲ ਕੀ ਹੋਈ? ਕੀ ਗੱਲ ਕੀ ਹੋਈ?
ਕੋਈ ਸਾਡੇ ਨਾਲ ਇਹਨਾਂ ਦੀ ਕੋਈ ਵੈਰ ਦੁਸ਼ਮਣੀ ਨਹੀਂ ਸੀ ਨਹੀਂ ਸੀ। ਕੱਲ੍ਹ ਇੱਕ ਮੁੰਡੇ ਨੂੰ ਅਸੀਂ ਛਡਾਇਆ, ਉਹ ਵੀ ਅਸੀਂ ਬੈਠੀਆਂ ਹਾਂ ਤੇ ਉਹ ਭੱਜ ਕੇ ਸਾਡੇ ਅੰਦਰ ਵੜ ਗਿਆ। ਸਿਰਫ ਉਹਨੂੰ ਹੀ ਛਡਾਉਣ 'ਚ, ਉਦੋਂ ਵੀ ਨਹੀਂ ਸਾਡਾ ਮੁੰਡਾ ਕੋਈ ਵੀ ਘਰ ਹੈਗਾ ਸੀ ਉਦੋਂ, ਸਾਡੇ ਘਰ ਦੇ ਸਿਰਫ ਅਸੀਂ ਘਰ ਦੇ ਮੈਂਬਰ ਹੀ ਘਰੇ ਹਾਂ, ਨਿਆਣੇ ਸਾਡੇ ਹੀ। ਉਦੋਂ ਵੀ ਅਸੀਂ ਘੁਲ ਕੇ ਛਡਾਇਆ, ਸਾਰੀ ਗਲੀ ਨੂੰ ਪਤਾ ਵਾ। ਉਹਨੂੰ ਮੁੰਡੇ ਨੂੰ ਛਡਾਉਣ 'ਚ ਹੀ ਅਸੀਂ ਫਸ ਗਏ ਹਾਂ। ਇਹ ਅੱਜ ਲਲਕਾਰੇ ਮਾਰਦੇ ਫਿਰ ਗਾਲਾਂ, ਇਹਨਾਂ ਨੇ ਇੰਨਾ ਗੰਦ ਬਕਿਆ, ਤੇਰੀ ਭਾਬੀ ਨੂੰ ਫਲਾਂ, ਤੇਰੀ ਭੈਣ ਨੂੰ ਢੀਂਗ। ਤੇ ਉਹ ਮੁੰਡੇ ਹੁੰਦੇ ਤੇ ਉਹ ਨਿਕਲਦੇ ਗਾੜੀਆਂ, ਹੁਣ ਮੁੰਡੇ ਦੇ ਘਰ ਹੈ ਨਹੀਂ ਤੇ ਅਸੀਂ ਜਨਾਨੀਆਂ ਨੇ ਆਪਣੀ ਜਾਨ ਥੋੜ੍ਹਾ ਗਵਾਉਣੀ ਸੀ।
ਆਹ ਕਿੱਥੋਂ ਦੇ ਮੁੰਡੇ ਸੀ, ਕਿੱਥੋਂ ਦੇ ਹੈਗੇ?
ਸਾਰੇ ਜੰਡਿਆਲੇ ਦੇ ਹੀ, ਉਹ ਥੋੜ੍ਹੇ ਬਹੁਤੇ ਇਹਨਾਂ ਬਾਹਰੋਂ ਸੱਦੇ, ਵੀਹ ਪੱਚੀ ਜਾਣੇ ਹੈਗੇ ਸੀ।
ਇੱਥੋਂ ਦੇ ਹੀ, ਜੰਡਿਆਲੇ ਦੇ ਹੀ ਆ, ਬੋੜੀ ਵਾਲ ਦੇ।
ਕਿ ਪੈਲੀਆਂ 'ਚ ਵੇਖੋ ਲਲਕਾਰੇ ਮਾਰਦੇ ਗਏ, ਸਾਡਾ ਨੁਕਸਾਨ ਕਿੰਨਾ ਕਰਕੇ ਗਏ।
ਉਹ ਬਾਹਰ ਦੇ ਹੀ।
ਰੇਹੜੀ ਸਾਰਾ ਕੁਛ, ਰਕਸ਼ਾ ਵੀ ਤੋੜਤਾ, ਰੇਹੜੀ ਵੀ ਤੋੜ ਦਿੱਤੀ ਇਹਨਾਂ, ਮਸ਼ੀਨ ਵੀ ਤੋੜਤੀ।
ਕੋਈ ਫਾਇਰ ਵੀ ਕੀਤੇ ਉਹਨਾਂ ਨੇ?
ਹਾਂਜੀ, ਫੈਲ ਵੀ ਕੀਤੇ।
ਫੈਰ ਵੀ ਕੀਤੇ ਇਹਨਾਂ ਨੇ, ਤਿੰਨ
ਕਿੰਨੇ ਫਾਇਰ ਕੀਤੇ?
ਹਾਂਜੀ, ਤਿੰਨ ਚਾਰ ਫੈਲ ਕੀਤੇ ਇਹਨਾਂ।
ਚਾਰ ਫੈਰ ਕੀਤੇ ਇਹਨਾਂ ਨੇ।
ਪਹਿਲਾਂ ਪਿੱਛੇ ਵੀ ਬੋੜੀ ਲਾਗੇ ਕਰਕੇ ਆਏ, ਉਦੋਂ ਹੀ ਸਾਨੂੰ ਸੁੱਝ ਗਈ ਵੀ ਇਹਨਾਂ ਨੇ ਕੁਛ ਕਰ ਦਿੱਤਾ ਵਾ। ਅਸੀਂ ਤੇ ਡਰ ਗਏ ਹਾਂ ਉਦੋਂ ਵੀ ਕਿਤੇ ਵੀ ਮੁੰਡੇ ਹੁਣੇ ਗਏ ਆ ਸ਼ਿਕਾਰ ਤੇ, ਤੇ ਇਹ ਨਾ ਹੋਵੇ ਵੀ ਰਾਤ ਇੱਦਾਂ ਹੋ ਗਿਆ ਵੀ ਸਾਡਾ।
ਕੀ ਮੰਗ ਕਰਦੇ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਨੁਕਸਾਨ ਕੀਤਾ, ਇਨਸਾਫ ਸਾਨੂੰ
ਇਨਸਾਫ ਚਾਹੁੰਦੇ ਆ, ਜਿੰਨਾ ਨੁਕਸਾਨ ਉਹ ਸਾਡਾ ਸਾਰਾ ਭਰਨ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਨਸਾਫ ਚਾਹੀਦਾ।
ਕਿੰਨਾ ਨੁਕਸਾਨ ਹੋਇਆ?
ਸਾਡਾ ਵੇਖ ਲਓ ਤੁਸੀਂ ਸਾਰਾ ਕੁਛ ਵੀਡੀਓ 'ਚ ਵੇਖ ਲਓ, ਜੋ ਵੀ ਟੁੱਟਾ ਵਾ, ਭੱਜਾ ਵਾ ਸਾਰਾ ਕੁਛ।
ਸਾਰਾ।
ਚਾਚਾ ਮੇਰੇ ਨੂੰ ਤੇ ਉਹ ਨਹੀਂ ਦੀਦਾ ਵਿਚਾਰੇ ਨੂੰ, ਅੰਨਾ ਅੱਖਾਂ ਤੋਂ, ਉਹ ਤੇ ਮਸਾਂ ਹੀ ਆਪਣਾ ਟਾਈਮ ਪਾਸ ਕਰਦਾ।
ਅਸੀਂ ਗੱਤੇ ਦਾ ਕੰਮ ਕਰਦੇ, ਕਬਾੜ ਦਾ ਕੰਮ ਕਰਕੇ ਅਸੀਂ ਘਰ ਬਣਾਇਆ ਆਪਣਾ।
ਕੀ ਗੱਲ ਹੋਈ?
ਸਰ, ਕੱਲ ਮਤਲਬ ਜਿੱਦਾਂ ਦੀਦੀ ਦੱਸਣ ਦੇ ਸੀ ਉਹ ਸਭ ਕੁਛ ਹੋਇਆ। ਮੁੰਡਾ ਭੱਜ ਕੇ ਵੜ ਗਿਆ ਸਾਡੇ ਘਰੇ ਹੈਂ, ਅਸੀਂ ਛਡਾਇਆ ਉਹਨੂੰ ਹੈਂ। ਇਸੇ ਗੱਲ
ਇਹ ਨਹੀਂ, ਅਸੀਂ ਸਾਰੇ ਮਹੱਲਾ ਹੀ ਛਡਾਉਂਦਾ ਰਿਹਾ ਵਾ।
ਸਾਰਾ ਮਹੱਲਾ ਸਾਰਾ ਮਹੱਲਾ ਹੀ ਛਡਾਉਂਦਾ ਰਿਹਾ ਵਾ।
ਇਹਨਾਂ ਨੇ
ਤੇ ਅਸੀਂ ਅਸੀਂ ਮਤਲਬ ਜਦੋਂ ਅਸੀਂ ਛਡਾਇਆ ਤੇ ਹੈਂ ਉਹਨੂੰ ਮਾਰਨ ਕੁੱਟਣ ਡੈ ਪਏ ਤੇ ਉਹ ਸਾਡੇ ਘਰੇ ਵੜ ਗਿਆ ਆਣ ਕੇ, ਤੇ ਇਸੇ ਕਰਕੇ ਉਹ ਲੈ ਗਏ ਉਹਨੂੰ ਬਾਹਰ।
ਤੇ ਕੀ ਗੱਲ ਕੀ ਹੋਈ ਕੱਲ ਮੁੰਡੇ ਜਿਹੜੇ ਛਡਾਉਣ
ਪਤਾ ਹੀ ਨਹੀਂ ਸਾਨੂੰ, ਪਤਾ ਹੀ ਨਹੀਂ। ਸਾਡੇ ਘਰ ਉਹਨੂੰ ਕੁੱਟਦੇ ਨੂੰ ਵਾੜ ਕੇ ਲਿਆਏ ਉਦੋਂ ਲੱਤਾਂ ਬੂਹਾਂ ਸਾਡੇ ਬੂਹੇ ਨੂੰ।
ਕਿੰਨੇ ਕਿੰਨੇ ਮੁੰਡੇ, ਕਿੰਨੇ ਕਿੰਨੇ ਜਣੇ?
ਰਾਤੀ ਵੀ ਹੈਗੇ ਸੀ ਪੰਜ ਸੱਤ ਜਾਣੇ ਰਾਤੀ ਪਹਿਲਾਂ ਹੀ, ਮੁੜ ਕੇ ਦਸ ਬਾਰਾਂ ਜਾਣੇ ਹੋ ਗਏ ਰਾਤ।
ਅੱਜ ਅੱਜ ਕਿੰਨੇ ਜਣੇ ਬੰਦੇ ਆਏ ਤੁਹਾਡੇ?
ਅੱਜ ਵੀਹ ਪੱਚੀ ਜਾਣੇ ਸੀ।
ਅੱਜ ਵੀਹ ਪੱਚੀ ਜਾਣੇ ਹੈਗੇ ਸੀ।
ਕੀ ਉਹਨਾਂ ਨੇ ਕਿੰਨੀ ਕਿੰਨੀ ਭੰਨਤੋੜ ਕੀਤੀ ਹੈ ਜੀ?
ਬਹੁਤ ਜ਼ਿਆਦਾ ਭੰਨ ਤੋੜ ਕੀਤੀ।
ਬਹੁਤ ਜ਼ਿਆਦਾ।
ਵੇਖੋ ਸਾਡਾ ਬੂਹੇ ਨੂੰ ਲੋਕ ਲੱਗਾ, ਲੋਕ ਨੂੰ ਤੋੜਿਆ ਇਹਨਾਂ ਨੇ।
ਹਵਾਈ ਫਾਇਰ ਵੀ ਕੀਤਾ ਕੋਈ?
ਹਾਂਜੀ।
ਹਾਂਜੀ, ਫੈਰ ਵੀ ਕੀਤੇ।
ਗੋਲੀ ਲੱਗੀ ਕਿਸੇ ਨੂੰ?
ਨਹੀਂ, ਗੋਲੀ ਨਹੀਂ ਕਿਸੇ ਨੂੰ ਲੱਗੀ।
ਨਹੀਂ ਨਹੀਂ, ਗੋਲੀ ਨਹੀਂ ਕਿਸੇ ਨੂੰ।
ਕੋਈ ਸੱਟ ਪੇਟ ਕਿਸੇ ਲੱਗੀ ਹੈ?
ਸੱਟ ਲੱਗੀ ਕਿਸੇ ਦੇ? ਸੱਟ ਲੱਗੀ ਕਿਸੇ ਦੇ?
ਕਿਸੇ ਸੱਟ ਫੇਟ ਲੱਗੀ ਕਿਸੇ?
ਨਹੀਂ ਨਹੀਂ, ਸੱਟ ਨਹੀਂ ਲੱਗੀ।
ਹਰਜਿੰਦਰ ਸਿੰਘ ਜੀ।
ਅੱਛਾ ਜੀ, ਇੱਥੇ ਅਹ, ਜਿਹੜੀ ਲੜਾਈ ਹੋਈ ਹੈ, ਕੀ ਗੱਲ ਹੈ?
ਇਹ ਲੜਾਈ ਵੇਖੋ ਜੀ, ਕੱਲ੍ਹ ਵੀ ਮੁੰਡਿਆਂ ਨੂੰ ਕਹਿੰਦੇ ਵੀ ਇਸ ਤਰ੍ਹਾਂ ਹੀ ਹੱਥੋਂ ਪਾਈ ਹੋਏ ਆ ਕਿਸੇ ਮੁੰਡੇ ਦੇ ਨਾਲ ਬਾਹਰਲੇ ਨਾਲ, ਤੇ ਉਹ ਕੁੜੀਆਂ ਦੇ ਘਰ ਵੜ ਗਿਆ ਕਿਤੇ ਮੁੰਡਾ ਉਹ, ਤੇ ਇਹਨਾਂ ਛਡਾਉਣ ਦੇ ਵਿੱਚ ਹੀ ਕਹਿੰਦੇ ਵੀ ਸਾਡੇ ਨਾਲ ਇਹਨਾਂ ਨੇ ਆਹ ਕੁਝ ਕੀਤਾ ਵਾ।
ਅੱਛਾ ਜੀ। ਹੁਣ ਕਿੰਨੇ ਕੁ ਬੰਦੇ ਆਏ ਜਿਨ੍ਹਾਂ ਨੇ ਭੰਨਤੋੜ ਕੀਤੀ?
ਇਹ ਮੈਂ ਤੇ ਹੁਣ amritsar ਤੋਂ ਆਇਆ ਤੇ ਮੈਂ ਕੱਪੜੇ ਘਰ ਲਾਹੁਣ ਹੀ ਡਿਆ ਤੇ ਮੇਰੇ ਵੱਲ ਭੱਜੇ ਆ ਬੁੜੀਆਂ ਬੰਦੇ ਸਾਰੇ, ਤੇ ਕਹਿੰਦੇ ਵੀ ਇਹ ਪ੍ਰਧਾਨ ਜੀ ਆਹ ਗੱਲ ਹੋ ਗਈ ਆ ਸਾਡੇ, ਇਹ ਆਣ ਕੇ ਤੇ ਬੰਦੇ ਪੈ ਗਏ, ਬੰਦੇ ਪੈ ਗਏ। ਤੇ ਅਸੀਂ ਉੱਧਰ ਮੈਂ ਉਸੇ ਵੇਲੇ ਹੀ ਆਪਣਾ ਚੌਂਕੀ ਇੰਚਾਰਜ ਨੂੰ ਫੋਨ ਕੀਤਾ। ਮੈਂ ਕਿਹਾ ਸਾਰਾ ਇਸ ਤਰ੍ਹਾਂ ਮੁੰਡੇ ਬੜੇ ਆ, ਪੱਚੀ ਤੀਹ ਮੁੰਡੇ ਆ ਤੇ ਬੂਹੇ ਬੰਨੇ ਤੋੜੇ ਆ ਤੇ ਗੋਲੀ ਵੀ ਚਲਾਈ ਇਹਨਾਂ, ਤੇ ਆਣ ਕੇ ਤੇ ਮੌਕਾ ਵੇਖੋ। ਉਸੇ ਵੇਲੇ ਉਹ ਆ ਗਏ ਤੇ ਨਾਲ ਨਾਲ ਹੀ ਮੈਂ ਆ ਗਿਆ ਇਹਨਾਂ ਦੇ। ਤੇ ਹੁਣ ਆਣ ਕੇ ਵੇਖਿਆ ਤੇ ਸਾਰਾ ਭੰਨ ਤੋੜ ਕੀਤੀ ਇਹਨਾਂ ਇੱਕ ਦੋ ਘਰਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਹਿੰਦੇ ਵੀ ਇਨਸਾਫ ਚਾਹੀਦਾ ਵਾ, ਹੈਗੇ ਤੇ ਮੁਹੱਲੇ ਦੇ ਹੀ ਆ ਮੁੰਡੇ ਸਾਰੇ।
ਇੱਥੇ ਇਤਲਾਹ ਮਿਲੀ ਕਿ ਦੋਵਾਂ ਧਿ- ਧਿਰਾਂ ਦੀ ਲੜਾਈ ਹੋਈ ਆ ਤੇ ਹਵਾਈ ਫਾਇਰ ਵਗੈਰਾ ਹੋਏ ਆ। ਉਹੀ ਮੌਕੇ ਤੇ ਆ ਕੇ ਚੈੱਕ ਕਰ ਰਹੇ ਆ। ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਕੋਈ ਰੰਜਿਸ਼ ਦਾ ਮਾਮਲਾ ਲੱਗਦਾ?
ਹਾਂਜੀ, ਦੱਸਿਆ ਵੀ ਉਹਨਾਂ ਦੀ ਕੋਈ ਕੱਲ੍ਹ ਮਾੜੀ ਮੋੜ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਤੇ ਇਸ ਕਰਕੇ ਆਪਸ ਵਿੱਚ ਅੱਜ ਕੋਈ ਗੱਲਬਾਤ ਕਰ ਰਹੇ, ਉਸੇ ਸੰਬੰਧ 'ਚ ਇਹਨਾਂ ਦੇ ਆਪਸ ਵਿੱਚ ਕੋਈ ਮੁੜ ਕੇ ਫਿਰ ਇੱਕ ਦੂਜੇ ਨੇ ਇੱਟਾਂ ਰੋੜੇ ਮਾਰੇ ਆ, ਫਿਰ ਹਵਾਈ ਫਾਇਰ ਵੀ ਦੱਸਦੇ ਕੀਤੇ ਆ।
ਇਹ ਘਰ ਵਾਲੇ ਦਾ ਨੁਕਸਾਨ ਵੀ ਕਾਫੀ ਹੋਇਆ?
ਹਾਂਜੀ, ਘਰ ਵਾਲਿਆਂ ਦਾ ਵੀ ਅਹ, ਨੁਕਸਾਨ ਹੋਇਆ। ਉਹਨਾਂ ਦੇ ਮੁੰਡਿਆਂ ਨੇ ਵੀ ਦ- ਪਤਾ ਲੱਗਾ ਫਾਇਰ ਕੀਤੇ ਆ, ਘਰ ਵਾਲਿਆਂ ਦੇ ਨੇ, ਦੂਜਿਆਂ ਨੇ ਵੀ ਦੱਸਦੇ ਫਾਇਰ ਕੀਤੇ ਆ। ਕੋਈ ਗੱਲ ਨਹੀਂ, ਦੇ ਰਹੇ, ਕੇਸ ਰਜਿਸਟਰ ਕਰ ਰਹੇ ਹਾਂ।